ਜਲੰਧਰ ਦੇ ਅੱਜ ਜ- ਪੁਲਿਸ ਕਮਿਸ਼ਨਰ ਦੇ ਦ- ਸਲੇਮਪੁਰ ਮਸੰਦਾ ਦੇ ਵਿੱਚ ਤਲਨ ਰੋਡ ਦੇ ਉੱਤੇ ਅੱਜ ਪੁਲਿਸ ਇਹ ਇੱਕ ਆਲਟੋ ਕਾਰ ਦਾ ਪਿੱਛਾ ਕਰ ਰਹੀ ਸੀ, ਜਿਸ ਦੇ ਵਿੱਚ ਇਸ ਆਲਟੋ ਕਾਰ ਦੇ ਵਿੱਚ ਤਿੰਨ ਨੌਜਵਾਨ ਜੋ ਅ, ਗੱਡੀ ਚਲਾ ਰਹੇ ਸੀ, ਜਿਸ ਦੇ ਵਿੱਚ ਇਹ ਉਹਨਾਂ ਦਾ ਜੋ ਹੈ ਕਦੋਂ ਪੁਲਿਸ ਦਾ ਪਿੱਛਾ ਕਰ ਰਹੀ ਸੀ ਤੇ ਪੁਲਿਸ ਦੇ ਉੱਤੇ ਕਿਹੜਾ ਇਨ- ਅ, ਗੋਲੀਆਂ ਚਲਾਈਆਂ ਜਾਂਦੀਆਂ ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਪੁਲਿਸ ਵੱਲੋਂ ਜਵਾਬੀ ਕਾਰਵਾਈ ਕਿਹੜੀ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਇੱਕ ਨੌਜਵਾਨ ਕਿਹੜਾ ਇਸ ਆਲਟੋ ਕਾਰ ਦੇ ਵਿੱਚ ਗੋਲੀ ਵੱਜੀ ਆ, ਉਸ ਨੂੰ ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਤੇ ਦੋ ਨੌਜਵਾਨ ਕਿਹੜੇ ਆ ਉਹ ਉਹ ਤੁਸੀਂ ਦੇਖ ਰਹੇ ਹੋ ਉਸ ਨੌਜਵਾਨ ਪੁਲਿਸ ਦੇ ਅ, ਘੇਰੇ ਦੇ ਵਿੱਚ ਨੇ, ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਕੀਤਾ ਗਿਆ। ਦੱਸਿਆ ਜਾ ਰਿਹਾ ਅੰਮ੍ਰਿਤਸਰ ਕਤਲ ਮਾਮਲੇ ਦੇ ਵਿੱਚ ਵਾਂਟਡ ਸੀ ਤੇ ਜਲੰਧਰ ਦੇ ਵਿੱਚ ਵੀ ਕਈ ਕਤਲਾਂ ਦੇ ਵਿੱਚ ਮਾਮਲੇ ਦੇ ਵਿੱਚ ਸੀ ਤੇ ਮੌਕੇ ਤੇ ਸੀਨੀਅਰ ਅਫਸਰ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਕੁਛ ਹੀ ਦੇਰ ਦੇ ਵਿੱਚ ਪੁਲਿਸ ਕਮਿਸ਼ਨਰ ਪਹੁੰਚ ਜਾਣ- ਅ, ਪਹੁੰਚ ਰਹੇ ਨੇ ਤੇ ਦੱਸਿਆ ਜਾ ਰਿਹਾ ਇਸ ਆਲਟੋ ਕਾਰ ਦੇ ਵਿੱਚ ਇੱਕ ਪਿਸਟਲ ਕਿਹੜਾ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ ਕ- ਖੋਲ ਵੀ ਕਿਹੜੇ ਬਰਾਮਦ ਕੀਤੇ ਗਏ ਨੇ, ਜਿਸ ਦੇ ਇਹ ਦੱਸਿਆ ਜਾ ਰਿਹਾ ਉਹਨਾਂ ਵੱਲੋਂ ਤਿੰਨ ਗੋਲੀਆਂ ਕਿਹੜੀਆਂ ਚਲਾਈਆਂ ਜਾਂਦੀਆਂ ਤੇ ਪੁਲਿਸ ਵੱਲੋਂ ਇੱਕ ਗੋਲੀ ਚਲਾਉਣ ਦਾ ਇੱਕ ਨੌਜਵਾਨ ਕਿਹੜਾ ਜ਼ਖਮੀ ਹੋ ਜਾਂਦਾ। ਦੱਸਦਾ ਦੱਸਿਆ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ ਇਸ ਕਤਲ ਦੇ ਮਾਮਲੇ 'ਚ ਵਾਂਟਡ ਸੀ ਤਿੰਨੋਂ ਜਾਣੇ ਤੇ ਜਲੰਧਰ ਦੇ ਵਿੱਚ ਵੀ ਕਈ ਕਤਲਾਂ ਦੇ ਵਿੱਚ ਅ, ਮਾਮਲੇ ਦੇ ਵਿੱਚ ਦਰਜ ਸੀ, ਜਿਸ ਦੇ ਵਿੱਚ ਕਦੋਂ ਪੁਲਿਸ ਨੂੰ ਪਤਾ ਲੱਗਦਾ ਜਲੰਧਰ ਦੇ ਤੱਲਣ ਰੋਡ ਦੇ ਉੱਤੇ ਕਿੱਥੇ ਇਸ ਆਲਟੋ ਕਾਰ ਸਲੇਮਪੁਰ ਮਸੰਦਾ ਜੋ ਹੈ ਤੱਲਣ ਰੋਡ ਤੇ ਆ, ਪੀ ਬੀ ਜ਼ੀਰੋ ਛੇ ਜੇ ਜ਼ੀਰੋ ਸੱਤ ਸੌ ਛੱਤੀ ਨੰਬਰ ਕਿਹੜਾ ਆਲਟੋ ਦਾ, ਜਿਸ ਇਸ ਕਾਰ ਜੋ ਹੈ ਤੱਲਣ ਰੋਡ ਤੋਂ ਨਿਕਲ ਰਹੀ, ਇਸ ਪੁਲਿਸ ਵੱਲੋਂ ਪਿੱਛਾ ਕੀਤਾ ਜਾਂਦਾ ਤੇ ਉਸ ਦੇ ਪੁਲਿਸ ਦੇ ਉੱਤੇ ਕਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ। ਗੋਲੀਆਂ ਚਲਾਉਣ ਤੋਂ ਬਾਅਦ ਪੁਲਿਸ ਵੱਲੋਂ ਜਵਾਬੀ ਕਾਰਵਾਈ ਇਸ ਦੇ ਉੱਤੇ ਅ, ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੇ ਗੋਲੀ ਵੱਜ ਜਾਂਦੀ ਹੈ ਤੇ ਬਾਕੀ ਦੋ ਅ, ਜੋ ਹੈ ਪੁਲਿਸ ਦੇ ਰਾਉਂਡ ਅਪ ਦੇ ਵਿੱਚ ਆ। ਸੀਨੀਅਰ ਅਫਸਰ ਮੌਕੇ ਤੇ ਪਹੁੰਚ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਰਾਮਾ ਮੰਡੀ ਦੇ ਏਰੀਏ ਦੀਆਂ, ਕਿੱਥੇ ਤਲਨ ਰੋਡ ਦੇ ਉੱਤੇ ਅੱਜ ਪੁਲਿਸ ਤੇ ਗੈਂਗਸਟਰਾਂ ਦਾ ਐਨਕਾਊਂਟਰ ਹੁੰਦਾ, ਜਿਸ ਦੇ ਵਿੱਚ ਪ- ਗੈਂਗਸਟਰਾਂ ਵੱਲੋਂ ਪੁਲਿਸ ਦੇ ਉੱਤੇ ਹਮਲਾ ਕੀਤਾ ਜਾਂਦਾ, ਜਿਸ ਦੇ ਵਿੱਚ ਤੁਸੀਂ ਇਹ ਦੇਖ ਰਹੇ ਹੋ ਉਹ ਮੁਲਾਜ਼ਮ ਦੇ ਅ, ਉਸ ਦੇ ਮੁਲਾਜ਼ਮ ਦੇ ਬੁਲਟ ਪ੍ਰੂਫ ਤੇ ਕਿਹੜੀ ਹੈ ਗੋਲੀ ਵੱਜਦੀ ਹੈ, ਉਸ ਦੇ ਜ਼ਖਮੀ ਵੀ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਥੋੜ੍ਹੀ ਜਿਹੀ ਸੱਟ ਆਈ ਹੈ, ਜਿਸ ਦੇ ਵਿੱਚ ਜਦੋਂ ਪੁਲਿਸ ਵੱਲੋਂ ਇਸ ਆਲਟੋ ਕਾਰ ਨੂੰ ਰੋਕਿਆ ਜਾਂਦਾ ਸੀ ਤੇ ਉਸ ਅ, ਰੋਕਣ ਤੇ ਪੁਲਿਸ ਵੱਲੋਂ ਅ, ਗੋ- ਗੈਂਗਸਟਰਾਂ ਵੱਲੋਂ ਪੁਲਿਸ ਦੇ ਉੱਤੇ ਗੋਲੀਆਂ ਚਲਾਈਆਂ ਜਾਂਦੀਆਂ ਤੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕਿਹੜੀ ਹੈ, ਗੋਲੀ ਚਲਾ ਕੇ ਇੱਕ ਨੌਜਵਾਨ ਦੇ ਅ, ਗੋਲੀ ਵੱਜ ਜਾਂਦੀ ਹੈ, ਜਿਸ ਦੇ ਮੌ- ਮੌਕੇ ਤੇ ਨਿੱਜੀ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਤੇ ਮੌਕੇ ਤੇ ਪੁਲਿਸ ਕਮਿਸ਼ਨਰ ਜਾਇਜ਼ਾ ਲੈਣ ਲਈ ਪਹੁੰਚ ਰਹੇ ਨੇ। ਤੁਹਾਨੂੰ ਦੱਸ ਦਈਏ ਜੋ ਇਹ ਅੰਮ੍ਰਿਤਸਰ ਦੇ ਵਿੱਚ ਵੀ ਕਤਲ ਦੇ ਮਾਮਲੇ ਦੇ ਵਿੱਚ ਵਾਂਟਡ ਸੀ ਤੇ ਜਲੰਧਰ ਦੇ ਵਿੱਚ ਜੀਆਰਪੀ ਥਾਣੇ ਦੇ ਵਿੱਚ ਮਾਮਲੇ ਦੇ ਵਿੱਚ ਵਾਂਟਡ ਸੀ। ਸਾਡੇ ਨਾਲ ਪੁਲਿਸ ਕਮਿਸ਼ਨਰ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਹੜਾ ਅੱਜ ਜਲੰਧਰ ਰਾਮਾ ਮੰਡੀ ਏਰੀਆ ਦੇ ਵਿੱਚ ਇਨਕਾਊਂਟਰ ਹੋਇਆ ਹੈ, ਕੀ ਮਾਮਲਾ ਕੀ ਹੈ, ਕਿੰਨੇ ਇਸ ਦੇ ਉੱਤੇ ਮਾਮਲੇ?
ਤੋ ਇਸ ਕੇਸ ਦੇ ਵਿੱਚ ਤਿੰਨ ਮੇਨ ਦੋਸ਼ੀ ਹੈ। ਜਿਹੜੀ ਸਾਡੀ ਤਿੰਨ ਸੌ ਤਿੰਨ ਬਟਾ ਪੱਚੀ ਐਫ ਆਈ ਆਰ ਦਰਜ ਹੋਈ ਹੈ, ਉਹਦੇ 'ਚ ਮੇਨ ਤਿੰਨ ਦੋਸ਼ੀ ਹੈ, ਜਿਨ੍ਹਾਂ ਨੂੰ ਕਿ ਇੱਥੋਂ ਹੁਣ ਰਾਉਂਡ ਅਪ ਕੀਤਾ ਗਿਆ ਹੈ।
ਜੀ
ਤੇ ਉਸ ਦੇ ਵਿੱਚੋਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ। ਸੀ ਆਈ ਏ ਟੀਮ ਸਾਡੀ ਇੱਥੇ ਇਹਨਾਂ ਦਾ ਪਿੱਛਾ ਕਰ ਰਹੀ ਸੀ, ਉਸ ਤੇ ਇਹਨਾਂ ਨੇ ਰਾਉਂਡ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਇਹਨੂੰ ਵੀ ਸੱਟ ਲੱਗੀ ਹੈ ਤੇ ਅਸੀਂ ਹਸਪੀਟਲ ਮੂਵ ਕਰਾਇਆ ਫਾਰ ਫਰਦਰ ਟਰੀਟਮੈਂਟ ਤੇ ਉਹਦੀ ਪੁੱਛਗਿੱਛ ਅੱਗੇ ਜਾਰੀ ਹੈਗੀ ਹੈ ਜੀ।
ਜੀ ਇਹ ਜਲੰਧਰ ਦੇ ਬੰਦੇ ਆ ਜਾਂ ਇਹਨਾਂ ਬਾਹਰ ਵੀ?
ਜਲੰਧਰ ਦਾ ਹੀ ਹੈ।
ਕਿ ਇਹਨਾਂ ਕਤਲ ਦੇ ਮਾਮਲੇ ਦੇ ਵਿੱਚ ਇਹਨਾਂ ਦੇ ਨਾਮਜ਼ਦ ਸੀ?
ਹਾਂ, ਇਹ ਪਹਿਲਾਂ ਦੋ ਮੁਕੱਦਮਿਆਂ ਦੇ ਵਿੱਚ ਹੋਰ ਵੀ ਲੋੜੀਂਦਾ ਹੈ, ਜਿੰਨਾ ਕੁ ਸਾਨੂੰ ਪ੍ਰੀਲਿਮਿਨਰੀ ਸਰਸਰੀ ਪੁੱਛਗਿੱਛ ਵਿੱਚ ਸਾਹਮਣੇ ਆਇਆ ਜੀ।
ਦੱਸਿਆ ਜਾ ਰਿਹਾ ਅੰਮ੍ਰਿਤਸਰ ਦੇ ਮਾਮਲੇ ਦੇ ਵਿੱਚ ਕਤਲ ਦੇ ਮਾਮਲੇ ਦੇ ਵਿੱਚ ਦਰਜ।
ਜੀ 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 ਉਸ ਦੇ ਵਿੱਚ ਇਹ ਅ, ਅੱਗੇ ਦੀ ਪੁੱਛਗਿੱਛ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ ਤੇ ਇਸ ਨੂੰ ਇਹ ਅੱਗੇ ਤੋਂ ਪੁੱਛਗਿੱਛ ਜਾਰੀ ਹੈ। ਠੀਕ ਹੈ।
ਅੱਜ ਅੱਜ ਮੈਮ ਜਲੰਧਰ ਕੀ ਕਰਨਾ ਹੈ, ਕਿਹੜਾ ਮਾਮਲੇ ਪੁਲਿਸ ਵੱਲੋਂ ਦਰਜ ਕੀਤਾ ਗਿਆ, ਕਿਸ ਮਾਮਲਾ ਕਿਹੜਾ ਦਰਜ ਕੀਤਾ ਗਿਆ?
ਉਹਦੇ ਵਿੱਚ ਸਵੇਰੇ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿੱਤੀ ਸੀ ਕਿ ਬਈ ਆ ਕੇ ਤਿੰਨ ਮੁੰਡਿਆਂ ਨੇ ਗੋਲੀਆਂ ਚਲਾਈਆਂ ਤੇ ਇੱਥੇ ਇੱਕ ਅ, ਦਹਿਸ਼ਤ ਦਾ ਮਾਹੌਲ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਫਿਰ ਉਸ ਵਿੱਚ ਅੱਗੇ ਕੰਮ ਕਰਦੇ ਹੋਏ ਐਫ ਆਈ ਆਰ ਰਜਿਸਟਰ ਕਰਕੇ ਫਿਰ ਅਸੀਂ ਇਸ 'ਚ ਅੱਗੇ ਬੰਦੇ ਆਇਡੈਂਟੀਫਾਈ ਕੀਤੇ ਸੀ ਸੀ ਟੀ ਵੀ ਫੁਟੇਜਸ ਤੋਂ ਤੇ ਹਿਊਮਨ ਇੰਟ ਤੋਂ।
ਜੀ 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 ਮੈਮ, ਕਿਹੜੀ ਗੋਲੀ ਵੱਜੀ ਹੈ, ਕਿਸ ਮੁੰਡੇ ਦੇ ਵੱਜੀ ਹੈ, ਕੀ ਨਾਮ ਹੈ, ਕਿੱਥੇ ਦੇ ਰਹਿਣ ਵਾਲੇ ਆ ਤਿੰਨੋਂ?
ਹਾਂ, ਨਹੀਂ, ਮਨਕਰਨਜੀਤ ਸਿੰਘ, ਜੈਵੀਰ ਸਿੰਘ ਤੇ ਸਿਮਰਨਜੀਤ ਹੈ। ਸੋ ਮਨਕਰਨਜੀਤ ਸਿੰਘ ਵੱਲੋਂ ਫਾਇਰ ਓਪਨ ਕੀਤਾ ਗਿਆ ਤੇ ਜਿਸ ਦੇ ਨਾਲ ਕਿ ਉਸ ਦੇ ਗੋਲੀ ਲੱਗੀ ਹੈ ਇਸ ਦੇ ਵਿੱਚ।
ਤੇ ਇਹਨਾਂ ਦੇ ਨਾਲ ਹੋਰ ਵੀ ਲੋਕ ਹੈਗੇ ਸਿਰਫ ਇਹ ਤਿੰਨ?
ਉਹ ਅੱਗੇ ਅੱਗੇ ਪੁੱਛਗਿੱਛ ਜਾਰੀ ਹੈ ਜੀ ਫਿਰ ਅਸੀਂ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਪੁਲਿਸ ਕਮਿਸ਼ਨਰ ਦੇ ਨਾਲ, ਉਹਨਾਂ ਨੇ ਦੱਸਿਆ ਹੈ ਇਹ ਜੋ ਹੈ ਤਿੰਨ ਨੌਜਵਾਨ ਕਿਹੜੇ, ਇੱਕ ਨੌਜਵਾਨ ਦੇ ਗੋਲੀ ਵੱਜ ਜਾਂਦੀ ਹੈ। ਤੁਸੀਂ ਦੇਖ ਰਹੇ ਹੋ ਇਸ ਗੱਡੀ ਆਲਟੋ ਗੱਡੀ ਤੁਹਾਨੂੰ ਦਿਖਾ ਰਹੇ ਹਾਂ ਜੋ P B zero six J zero seven six seven three six, ਜੋ ਆਲਟੋ ਗੱਡੀ ਦੇ ਵਿੱਚ ਤਿੰਨ ਨੌਜਵਾਨ ਆ ਰਹੇ ਸੀ। ਕਦੋਂ ਪੁਲਿਸ ਨੂੰ ਇਸ ਕੰਟਰੋਲ ਤੇ ਮੈਸੇਜ ਕੰਟਰੋਲ ਤੇ ਆਂਦਾ ਹੈ, ਇਸ ਤਿੰਨ ਨੌਜਵਾਨਾਂ ਵੱਲੋਂ ਕਿਹੜੀ ਗੋਲੀ ਚਲਾਈ ਜਾਂਦੀ ਹੈ, ਇਹ ਉਸ ਬਾਅਦ ਪੁਲਿਸ ਵੱਲੋਂ ਕਿਹੜਾ ਮਾਮਲਾ ਦਰਜ ਕਰਨ ਤੋਂ ਬਾਅਦ ਭਾਲ ਕੀਤੀ ਜਾਂਦੀ ਹੈ ਤੇ ਸੀਏ ਦੀ ਟੀਮ ਕਦੋਂ ਇੱਥੇ ਇਹ ਇਹਨਾਂ ਦਾ ਪਿੱਛਾ ਕਰਦੀ ਹੈ ਤੇ ਉਸ ਦੇ ਉੱਤੇ ਕਿਹੜੇ ਤਿੰਨ ਨੌਜਵਾਨ ਇਹ ਮ- ਜੋ ਇੱਕ ਨੌਜਵਾਨ ਵੱਲੋਂ ਗੋਲੀ ਚਲਾਈ ਜਾਂਦੀ ਹੈ, ਇਸ ਮੁਲਾਜ਼ਮ ਦੇ ਬੁਲਟ ਪ੍ਰੂਫ ਦੇ ਜੈਕਟ ਤੇ ਵੱਜਦੀ ਹੈ, ਜਿਸ ਦੇ ਇਹ ਸੱਟਾਂ ਵੀ ਕਿਹੜੀਆਂ ਕਦੋਂ ਇਸ ਨੂੰ ਕਾਬੂ ਕਰਨ ਲੱਗੇ ਤੇ ਉਹਨਾਂ ਦੇ ਸੱਟਾਂ ਵੀ ਕਿਹੜੀਆਂ ਲੱਗੀਆਂ ਹੈਗੀਆਂ, ਜਿਸ ਦੇ ਵਿੱਚ ਮੌਕੇ ਤੇ ਪੁਲਿਸ ਕਮਿਸ਼ਨਰ ਪਹੁੰਚਿਆ, ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਇਹਨਾਂ ਦੇ ਉੱਤੇ ਦੱਸਿਆ ਜਾ ਰਿਹਾ ਕਤਲ ਦੇ ਮਾਮਲੇ ਵੀ ਕਿਹੜੇ ਆ ਦਰਜ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।